ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜ ਦੇ ਵਿੱਚ। ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਅੱਜ ਜਿਹੜੀ ਅਸੀਂ ਤੁਹਾਡੇ ਲਈ ਵੀਡੀਓ ਹੈ ਜੀ, ਉਹ ਲਹਿੰਗੇ ਦੀ ਲੈ ਕੇ ਆਏ। ਬਹੁਤ ਪਿਆਰਾ ਲਹਿੰਗਾ ਬਣਿਆ ਹੋਇਆ ਜੀ, ਟੋਟਲੀ ਹੈਂਡ ਵਰਕ ਹੈਗਾ। ਇਹ ਆਪਾਂ ਮੋਤੀ ਸਿੱਪੀ ਦਬਕੇ ਦਾ ਕੰਮ ਕੀਤਾ ਹੋਇਆ ਹੈ। ਸਟੱਫ ਆ ਗਿਆ ਆਪਣਾ ਸੱਠ ਔਰਗੈਂਜਾ ਜੀ, ਕਲਰ ਡਾਰਕ ਮੋਰਪੰਖੀ ਕਲਰ ਆ ਗਿਆ ਜੀ। ਸਾਰੇ ਤੇ ਆਪਾਂ ਨੇ ਤੁਸੀਂ ਵੇਖ ਸਕਦੇ ਹੋ ਕੱਟ ਵਰਕ ਕਰਵਾਇਆ ਹੋਇਆ ਜੀ। ਟੋਟਲੀ ਆਪਾਂ ਨੇ ਕੱਟ ਵਰਕ ਕਰਿਆ ਹੋਇਆ ਹੈਗਾ। ਐਵੇਂ ਉੱਪਰ ਆਪਣੇ ਫਲਾਵਰ ਦਿੱਤੇ ਹੋਏ ਨੇ। ਇਹ ਕਲੀਆਂ ਵਾਲਾ ਲਹਿੰਗਾ ਜੀ, ਸਾਰੀਆਂ ਆਪਾਂ ਇਹਦੇ ਵਿੱਚ ਕਲੀਆਂ ਪਾਈਆਂ ਨੇ। ਦੋਨੋਂ ਸਾਈਡ ਸੇਮ ਵਰਕ ਆ ਗਿਆ ਜੀ ਆਪਣਾ। ਜਿਹੜੀ ਇਹਦੀ ਸ਼ਰਟ ਹੈ, ਉਹ ਵੀ ਕਾਫੀ ਹੈਵੀ ਹੈ ਜੀ। ਇਹ ਵਾਲਾ ਇਹਦਾ ਸ਼ਰਟ ਆ ਗਿਆ। ਗਲੇ ਦਾ ਵਰਕ ਤੁਸੀਂ ਵੇਖ ਸਕਦੇ ਹੋ, ਕਿੰਨਾ ਪਿਆਰਾ ਵਰਕ ਹੋਇਆ ਹੋਇਆ ਹੈਗਾ ਗਲੇ ਦਾ, ਤੇ ਬਾਰਡਰ ਬਣਿਆ ਹੋਇਆ ਜੀ ਆਪਣਾ। ਦੋ ਆਪਣੇ ਫਲਾਵਰ ਦਿੱਤੇ ਹੋਏ ਨੇ ਇਹਦੇ ਵਿੱਚ, ਛੋਟਾ ਛੋਟੀ ਬੂਟੀ ਦਿੱਤੀ ਹੋਈ ਹੈ ਜੀ ਆਪਾਂ ਇਹਦੇ ਵਿੱਚ। ਇਹ ਵਾਲਾ ਆ ਗਿਆ ਬਾਜੂ ਦਾ ਵਰਕ, ਬਾਰਡਰ ਬਣਾ ਕੇ ਫਲਾਵਰ ਦਿੱਤਾ ਹੋਇਆ ਜੀ ਆਪਾਂ ਵੀ ਇਹਦੇ ਵਿੱਚ ਵੀ। ਇਹਦੀ ਬੈਕ ਸਾਈਡ ਤੇ ਵਰਕ ਕਰਿਆ ਜੀ ਆਪਾਂ। ਗਲਾ ਬਣਾਇਆ ਹੋਇਆ ਬੈਕ ਸਾਈਡ, ਉਸ ਤੋਂ ਬਾਅਦ ਆਪਾਂ ਫਲਾਵਰ ਦਿੱਤਾ ਹੈ, ਛੋਟੇ ਛੋਟੀ ਬੂਟੀ ਪਾਈ ਇਹਦੇ ਵਿੱਚ, ਤੇ ਆਪਾਂ ਨੇ ਘੇਰੇ ਦਾ ਵਰਕ ਰੱਖਿਆ ਜੀ ਇਹਤੇ। ਇਹ ਆਪਾਂ ਨੇ ਫਿਨਿਸ਼ਿੰਗ ਦਿੱਤੀ, ਆਪਾਂ ਐਵੇਂ ਲਟਕਣ ਨਾਲ ਕਰਵਾਈ ਹੈ ਫਿਨਿਸ਼ਿੰਗ। ਜਿਹੜਾ ਇਹਦਾ ਦੁਪੱਟਾ ਉਹ ਵੀ ਕਾਫੀ ਹੈਵੀ ਬਣਿਆ ਹੋਇਆ ਜੀ। ਇਹ ਫੋਰ ਸਾਈਡ ਸਾਰੇ ਆਪਾਂ ਕੱਟ ਵਰਕ ਕਰਿਆ ਜੀ ਦੁਪੱਟੇ ਦਾ ਵੀ। ਫੋਰ ਸਾਈਡ ਵਰਕ ਹੋਇਆ ਹੋਇਆ ਹੈ, ਆਪਾਂ ਕੱਟ ਵਰਕ ਕਰਿਆ ਹੋਇਆ ਜੀ। ਜੇਕਰ ਤੁਸੀਂ ਐਵੇਂ ਦਾ ਕੋਈ ਵੀ ਲਹਿੰਗਾ ਆਰਡਰ ਕਰਨਾ ਚਾਹੁੰਦੇ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਆਪਣਾ ਕੋਈ ਵੀ ਪਸੰਦ ਦਾ ਲਹਿੰਗਾ ਵੀ ਕਰਵਾ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ ਸਾਡਾ।